ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਸਾਡੇ ਚੈਨਲ ਤੇ ਜੇਕਰ ਤੁਹਾਨੂੰ ਇਹ ਕਹਾਣੀਆਂ ਵਧੀਆ ਲੱਗਦੀਆਂ ਹੋਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਹੋਰ ਪਿਆਰੀ ਜਿਹੀ ਕਹਾਣੀ। ਪਿੰਡ 'ਚ ਬਸੰਤ ਦਾ ਮੌਸਮ ਸੀ। ਹਵਾ ਵਿੱਚ ਹੌਲੀ-ਹੌਲੀ ਫੁੱਲਾਂ ਦੀ ਮਹਿਕ, ਰੁੱਖਾਂ ਦੇ ਨਵੇਂ-ਨਵੇਂ ਪੱਤੇ, ਖੇਤਾਂ ਵਿੱਚ ਪੱਕ ਰਹੀ ਫਸਲ ਤੇ ਖੇਤਾਂ ਦੀ ਸੋਨੇ ਵਰਗੀ ਚਮਕ ਸਭ ਦੇ ਮਨ ਨੂੰ ਖਿੱਚ ਰਹੀ ਸੀ। ਪਿੰਡ ਦੇ ਬਾਹਰ ਇੱਕ ਵੱਡਾ ਪਿੱਪਲ ਦਾ ਰੁੱਖ ਸੀ। ਉਸ ਦੀ ਉਮਰ ਕਈ ਪੀੜ੍ਹੀਆਂ ਤੋਂ ਵੱਧ ਸੀ। ਉਸ ਦੀ ਸੰਘਣੀ ਛਾਂ ਹੇਠਾਂ ਕਈ ਗਾਵਾਂ, ਮੱਝਾਂ ਵੀ ਦੁਪਹਿਰ ਦੇ ਸਮੇਂ ਆ ਕੇ ਆਰਾਮ ਕਰਦੀਆਂ ਸਨ। ਉੱਥੇ ਪਿੱਪਲ ਦੇ ਸਭ ਤੋਂ ਉੱਚੇ ਟਾਹਣੇ ਤੇ ਇੱਕ ਕਾਲੇ ਤੇ ਚਮਕਦਾਰ ਫੰਘਾਂ ਵਾਲਾ, ਜਿਸ ਦਾ ਨਾਮ ਕਾਲੂ ਸੀ, ਕਾਂ ਰਹਿੰਦਾ ਸੀ। ਕਈ ਦਿਨਾਂ ਤੋਂ ਇੱਕ ਨਵੀਂ ਸੋਚ ਵਿੱਚ ਸੀ। ਹੁਣ ਆਪਣੇ ਪਰਿਵਾਰ ਦਾ ਉਹ ਆਰੰਭ ਕਰਨ ਜਾ ਰਿਹਾ ਸੀ। ਹੁਣ ਉਹ ਸਮਾਂ ਆ ਗਿਆ ਸੀ। ਕਾਲੂ ਕਾਂ ਇਕੱਲਾ ਨਹੀਂ ਸੀ, ਉਸ ਦੀ ਸਾਥੀ ਕਾਲੀ ਵੀ ਨਾਲ ਸੀ। ਦੋਵੇਂ ਕਈ ਮਹੀਨਿਆਂ ਤੋਂ ਇਕੱਠੇ ਖੁਰਾਕ ਲੱਭਦੇ, ਰੁੱਖਾਂ ਦੇ ਟਾਹਣਿਆਂ ਤੇ ਖੇਡਦੇ, ਕਦੇ-ਕਦੇ ਨਦੀ ਦੇ ਕਿਨਾਰੇ ਬੈਠ ਕੇ ਸੂਰਜ ਡੁੱਬਦਾ ਦੇਖਦੇ। ਹੁਣ ਉਹਨਾਂ ਦੇ ਦਿਲਾਂ ਵਿੱਚ ਇੱਕ ਹੀ ਖਿਆਲ ਸੀ ਕਿ ਕਿਉਂ ਨਾ ਇੱਕ ਸੁਰੱਖਿਅਤ ਥਾਂ ਤੇ ਇੱਕ ਆਲ੍ਹਣਾ ਬਣਾਇਆ ਜਾਵੇ, ਆਪਣੇ ਅੰਡੇ ਆਏ ਜਾਣ ਤੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਜਾਵੇ। ਕਾਲੂ ਤੇ ਕਾਲੀ ਨੇ ਕਈ ਦਿਨਾਂ ਤੱਕ ਆਪਣੇ ਆਲ੍ਹਣੇ ਦੇ ਲਈ ਰੁੱਖਾਂ ਦੀ ਜਾਂਚ ਕੀਤੀ। ਆਲੇ-ਦੁਆਲੇ ਦੇ ਰੁੱਖਾਂ ਦੀ ਜਾਂਚ ਕਰਨ ਤੋਂ ਬਾਅਦ ਉਹਨਾਂ ਨੂੰ ਕਈ ਟਾਹਣੀਆਂ ਕਮਜ਼ੋਰ ਲੱਗੀਆਂ। ਕਈ ਰੁੱਖਾਂ ਦੇ ਨੇੜੇ ਬੱਚੇ ਗੁਲੇਲਾਂ ਨਾਲ ਵੀ ਖੇਡਦੇ ਨਜ਼ਰ ਆਏ। ਕਈ ਥਾਵਾਂ ਤੇ ਉਹਨਾਂ ਨੂੰ ਸੱਪਾਂ ਦਾ ਖਤਰਾ ਵੀ ਨਜ਼ਰ ਆਇਆ। ਆਖਿਰ ਉਹਨਾਂ ਨੇ ਪਿੱਪਲ ਦੇ ਉਸ ਉੱਚੇ ਟਾਹਣੇ ਨੂੰ ਚੁਣ ਲਿਆ, ਜੋ ਹੇਠੋਂ ਵੇਖਣ ਨੂੰ ਬਹੁਤ ਮੁਸ਼ਕਲ ਸੀ। ਉੱਥੇ ਨਾ ਤਾਂ ਬਿੱਲੀ ਆ ਸਕਦੀ ਸੀ ਤੇ ਨਾ ਹੀ ਕੋਈ ਆਸਾਨੀ ਨਾਲ ਹੱਥ ਲਾ ਸਕਦਾ ਸੀ। ਆਲ੍ਹਣਾ ਬਣਾਉਣ ਦਾ ਕੰਮ ਸੌਖਾ ਨਹੀਂ ਸੀ। ਸਵੇਰ ਤੋਂ ਸ਼ਾਮ ਤੱਕ ਉਹ ਦੋਵੇਂ ਟਾਹਣੀਆਂ, ਸੁੱਕੀਆਂ ਘਾਹ ਦੀਆਂ ਲੰਮੀਆਂ ਡੰਡੀਆਂ ਅਤੇ ਨਰਮ ਪੱਤੇ ਇਕੱਠੇ ਕਰਦੇ। ਕਈ ਵਾਰੀ ਕਾਲੂ ਕਿਸੇ ਖੇਤੋਂ ਸੁੱਕੀ ਲੱਕੜੀ ਚੁੱਕ ਕੇ ਲਿਆਉਂਦਾ ਤੇ ਕਦੀ ਕਾਲੀ ਨਦੀ ਦੇ ਕਿਨਾਰੇ ਤੋਂ ਨਰਮ-ਨਰਮ ਘਾਹ ਲਿਆਉਂਦੀ। 2 ਹਫ਼ਤਿਆਂ ਦੀ ਲਗਾਤਾਰ ਮਿਹਨਤ ਤੋਂ ਬਾਅਦ ਇੱਕ ਗੋਲ, ਮਜ਼ਬੂਤ ਅਤੇ ਆਰਾਮਦਾਇਕ ਆਲ੍ਹਣਾ ਤਿਆਰ ਹੋ ਗਿਆ। ਉਹਨਾਂ ਦਾ ਘਰ ਹੁਣ ਹਵਾਵਾਂ ਵਿੱਚ ਹੌਲੀ-ਹੌਲੀ ਝੂਲ ਰਿਹਾ ਸੀ, ਪਰ ਅੰਦਰੋਂ ਬਹੁਤ ਸੁਰੱਖਿਅਤ ਬਣਿਆ ਸੀ। ਮਾਰਚ ਦੇ ਅਖੀਰਲੇ ਹਫ਼ਤੇ ਵਿੱਚ ਕਾਲੀ ਨੇ ਤਿੰਨ ਹਲਕੇ ਨੀਲੇ ਹਰੇ ਰੰਗ ਦੇ ਅੰਡੇ ਦਿੱਤੇ। ਉਹ ਅੰਡੇ ਛੋਟੇ-ਛੋਟੇ ਮੋਤੀਆਂ ਵਾਂਗ ਲੱਗਦੇ ਸਨ, ਪਰ ਉਹਨਾਂ ਵਿੱਚ ਨਵੀਂ ਜ਼ਿੰਦਗੀ ਦੀ ਧੜਕਣ ਛੁਪੀ ਹੋਈ ਸੀ। ਕਾਲੀ ਨੇ ਫੈਸਲਾ ਕੀਤਾ ਕਿ ਉਹ ਅੰਡਿਆਂ ਤੇ ਹੀ ਵਧੇਰੇ ਸਮੇਂ ਬੈਠਿਆ ਕਰੇਗੀ, ਤਾਂ ਜੋ ਉਹਨਾਂ ਨੂੰ ਗਰਮੀ ਵਿੱਚ ਸੁਰੱਖਿਅਤ ਰੱਖ ਸਕੇ।
ਸੁਰੱਖਿਅਤ ਰੱਖ ਸਕੇ। ਕਾਲੂ ਦਾ ਕੰਮ ਸੀ ਖੁਰਾਕ ਲੈ ਕੇ ਆਉਣਾ, ਪਾਣੀ ਦੀ ਵਰਤੋਂ ਵਾਲੀ ਥਾਂ 'ਤੇ ਵੇਖਣਾ ਤੇ ਆਲ੍ਹਣੇ ਦੇ ਨੇੜੇ ਕਿਸੇ ਵੀ ਖ਼ਤਰੇ ਨੂੰ ਆਉਣ ਤੋਂ ਬਚਾਉਣਾ। ਦਿਨ ਹੌਲੀ-ਹੌਲੀ ਬੀਤਦੇ ਗਏ। ਕਈ ਵਾਰੀ ਪਿੰਡ ਦੇ ਬੱਚੇ ਪੱਥਰ ਸੁੱਟਦੇ, ਕਈ ਵਾਰੀ ਚਿੜੀਆਂ ਆਲ੍ਹਣੇ ਦੇ ਨੇੜੇ ਆ ਕੇ ਝਾਤੀ ਮਾਰਦੀਆਂ, ਪਰ ਕਾਲੂ ਹਰ ਵਾਰ ਆਪਣੀ ਕਾਂ-ਕਾਂ ਦੀ ਉੱਚੀ ਆਵਾਜ਼ ਨਾਲ ਉਹਨਾਂ ਨੂੰ ਡਰਾ ਕੇ ਭਜਾ ਦਿੰਦਾ। ਇੱਕ ਦਿਨ ਦੁਪਹਿਰ ਨੂੰ ਜਦੋਂ ਕਾਲੂ ਖੁਰਾਕ ਲੱਭਣ ਲਈ ਗਿਆ ਸੀ, ਤਾਂ ਆਲ੍ਹਣੇ ਦੇ ਨੇੜੇ ਇੱਕ ਕਾਲੀ ਬਿੱਲੀ ਆ ਗਈ। ਉਹ ਹੌਲੀ-ਹੌਲੀ ਟਾਹਣੀ 'ਤੇ ਚੜ੍ਹਦੀ ਜਾ ਰਹੀ ਸੀ। ਕਾਲੀ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਉਸ ਨੇ ਆਪਣੇ ਖੰਭ ਫੈਲਾਏ ਤੇ ਜ਼ੋਰ ਨਾਲ ਚੀਖਣਾ ਸ਼ੁਰੂ ਕਰ ਦਿੱਤਾ। ਉਸ ਦੀ ਆਵਾਜ਼ ਸੁਣ ਕੇ ਨੇੜੇ ਹੀ ਮੌਜੂਦ ਕਾਲੂ ਵੀ ਉੱਡ ਕੇ ਆ ਗਿਆ। ਦੋਵਾਂ ਨੇ ਮਿਲ ਕੇ ਬਿੱਲੀ 'ਤੇ ਹਮਲਾ ਕਰ ਦਿੱਤਾ। ਬਿੱਲੀ ਡਰ ਕੇ ਹੇਠਾਂ ਕੁੱਦੀ ਤੇ ਪਿੱਪਲ ਤੋਂ ਹੇਠਾਂ ਡਿੱਗ ਗਈ ਤੇ ਦੌੜ ਗਈ। ਉਸ ਦਿਨ ਤੋਂ ਬਾਅਦ ਕਾਲੂ ਹੋਰ ਵੀ ਸਾਵਧਾਨ ਹੋ ਗਿਆ। ਉਹ ਹਰ ਘੰਟੇ ਆਲ੍ਹਣੇ ਦੇ ਆਲੇ-ਦੁਆਲੇ ਚੱਕਰ ਲਗਾਉਂਦਾ ਤਾਂ ਜੋ ਕੋਈ ਦੁਸ਼ਮਣ ਨੇੜੇ ਨਾ ਆ ਜਾਵੇ। ਲਗਭਗ 2 ਹਫ਼ਤਿਆਂ ਤੋਂ ਬਾਅਦ ਸਵੇਰ ਦੀ ਹਲਕੀ ਧੁੱਪ ਵਿੱਚ ਪਹਿਲਾਂ ਅੰਡੇ ਵਿੱਚੋਂ ਇੱਕ ਛੋਟੀ ਚੁੰਝ ਬਾਹਰ ਨਿਕਲੀ। ਫਿਰ ਹੌਲੀ-ਹੌਲੀ ਇੱਕ ਨਰਮ ਸਲੇਟੀ ਰੰਗ ਦਾ ਨਿੱਕਾ ਜਿਹਾ ਬੱਚਾ ਬਾਹਰ ਆਇਆ। ਉਸ ਦੇ ਖੰਭ ਨਹੀਂ ਸਨ, ਪਰ ਉਸ ਦੀ ਛੋਟੀ ਜੀਵਨ ਦੀ ਤਾਕਤ ਉਸ ਦੀ ਕੂਕ ਵਿੱਚ ਹੀ ਸਪੱਸ਼ਟ ਸੀ। ਦੂਜੇ ਤੇ ਤੀਜੇ ਅੰਡੇ ਵਿੱਚੋਂ ਵੀ ਇੱਕ-ਇੱਕ ਕਰਕੇ ਚੁੰਝ ਬਾਹਰ ਨਿਕਲ ਆਈ ਤੇ ਅੰਡੇ ਟੁੱਟ ਗਏ ਤੇ ਹੁਣ ਆਲ੍ਹਣੇ ਵਿੱਚ ਤਿੰਨ ਛੋਟੇ-ਛੋਟੇ ਬੱਚੇ ਸਨ। ਕਾਲੀ ਤੇ ਕਾਲੂ ਦੇ ਚਿਹਰੇ 'ਤੇ ਮਾਂ-ਪਿਓ ਬਣਨ ਵਾਲੀ ਖੁਸ਼ੀ ਸਾਫ਼ ਝਲਕ ਰਹੀ ਸੀ। ਹੁਣ ਦੋਵਾਂ ਨੂੰ ਲਗਾਤਾਰ ਖੁਰਾਕ ਲੱਭਣੀ ਪੈਂਦੀ ਸੀ। ਕਾਲੂ ਕਈ ਵਾਰੀ ਪਿੰਡ ਦੇ ਕੂੜੇ ਦੇ ਢੇਰ ਤੋਂ ਦਾਣੇ ਲੈ ਕੇ ਆਉਂਦਾ, ਕਈ ਵਾਰੀ ਪਿੰਡ ਦੇ ਘਰਾਂ 'ਚੋਂ ਜਾ ਕੇ ਰੋਟੀ ਲੈ ਕੇ ਆਉਂਦਾ, ਕਈ ਵਾਰੀ ਉਹ ਖੇਤਾਂ ਵਿੱਚੋਂ ਕੀੜੇ-ਮਕੌੜੇ ਵੀ ਚੁੱਕ ਕੇ ਲੈ ਕੇ ਆਉਂਦਾ। ਕਾਲੀ ਚੂਚੀ ਬੱਚਿਆਂ ਨੂੰ ਖਵਾਉਂਦੀ ਤੇ ਉਹਨਾਂ ਨੂੰ ਗਰਮੀ ਦਿੰਦੀ। ਜਦੋਂ ਵੀ ਕੋਈ ਬੱਚਾ ਭੁੱਖ ਨਾਲ ਕੂਕਦਾ, ਮਾਂ-ਪਿਓ ਤੁਰੰਤ ਉਸ ਦੇ ਮੂੰਹ ਵਿੱਚ ਖੁਰਾਕ ਪਾ ਦਿੰਦੇ। ਹੌਲੀ-ਹੌਲੀ ਉਹਨਾਂ ਦੇ ਖੰਭ ਵੀ ਆਉਣ ਲੱਗੇ, ਅੱਖਾਂ ਖੁੱਲ੍ਹਣ ਲੱਗੀਆਂ ਤੇ ਉਹ ਆਪਣੇ ਨਿੱਕੇ-ਨਿੱਕੇ ਖੰਭ ਹਿਲਾਉਣ ਦੀ ਕੋਸ਼ਿਸ਼ ਕਰਨ ਲੱਗੇ। ਇੱਕ ਮਹੀਨੇ ਬਾਅਦ ਬੱਚੇ ਵੱਡੇ ਹੋ ਗਏ ਕਿ ਆਲ੍ਹਣੇ ਦੇ ਕਿਨਾਰੇ 'ਤੇ ਆ ਕੇ ਬੈਠਣ ਲੱਗੇ ਤੇ ਥੱਲੇ ਨੂੰ ਦੇਖਦੇ ਰਹਿੰਦੇ। ਕਾਲੂ ਉਹਨਾਂ ਨੂੰ ਉੱਡਣਾ ਸਿਖਾਉਣਾ ਚਾਹੁੰਦਾ ਸੀ। ਪਹਿਲਾਂ ਛੋਟੀਆਂ-ਛੋਟੀਆਂ ਛਾਲਾਂ, ਫਿਰ ਨੇੜੇ ਵਾਲੀ ਟਾਹਣੀ ਤੱਕ ਉਡਾਣ। ਇੱਕ ਦਿਨ ਸਭ ਤੋਂ ਵੱਡੇ ਬੱਚੇ ਨੇ ਹਿੰਮਤ ਕਰਕੇ ਆਲ੍ਹਣੇ ਤੋਂ ਬਾਹਰ ਉੱਡ ਕੇ ਨੇੜੇ ਦੀ ਟਾਹਣੀ 'ਤੇ ਜਾ ਕੇ ਬੈਠ ਗਿਆ। ਦੂਜੇ ਦੋ ਵੀ ਹੌਲੀ-ਹੌਲੀ ਉਸ ਦੇ ਪਿੱਛੇ ਗਏ। ਉਹਨਾਂ ਦੀ ਪਹਿਲੀ ਉਡਾਨ ਦੇਖ ਕੇ ਕਾਲੀ ਤੇ ਕਾਲੂ ਦਾ ਦਿਲ ਖੁਸ਼ੀ ਨਾਲ ਭਰ ਗਿਆ। ਕੁਝ ਕੁ ਹਫ਼ਤਿਆਂ ਬਾਅਦ ਤਿੰਨੋਂ ਜਵਾਕ ਆਪਣੇ ਮਾਂ-ਪਿਓ ਦੇ ਨਾਲ ਖੁਰਾਕ ਲੱਭਣ ਲਈ ਜਾਣ ਲੱਗੇ। ਹੁਣ ਉਹਨਾਂ ਨੇ ਸਿੱਖ ਲਿਆ ਸੀ ਕਿ ਖ਼ਤਰੇ ਤੋਂ ਕਿਵੇਂ ਬਚਣਾ ਏ ਤੇ ਪਿੰਡ ਦੀ ਜ਼ਿੰਦਗੀ ਵਿੱਚ ਕਿਵੇਂ ਰਹਿਣਾ ਏ। ਹੁਣ ਪਿੱਪਲ ਦਾ ਰੁੱਖ ਅਜੇ ਵੀ ਉਹਨਾਂ ਦਾ ਘਰ ਸੀ, ਪਰ ਹੁਣ ਉਹ ਆਪਣੇ ਜੀਵਨ ਦੇ ਸਫ਼ਰ ਲਈ ਤਿਆਰ ਸਨ। ਕਾਲੂ ਤੇ ਕਾਲੀ ਨੇ ਤਿੰਨੋਂ ਬੱਚਿਆਂ ਨੂੰ ਆਸਮਾਨ ਵਿੱਚ ਉੱਡਦੇ ਦੇਖਿਆ ਤੇ ਸੋਚਿਆ, ਇਹੀ ਤਾਂ ਜੀਵਨ ਦਾ ਚੱਕਰ ਹੈ। ਜਿਵੇਂ ਅਸੀਂ ਕਦੇ ਆਪਣੇ ਮਾਂ-ਪਿਓ ਤੋਂ ਸਿੱਖਿਆ ਸੀ, ਅੱਜ ਇਹਨਾਂ ਨੇ ਸਿੱਖ ਲਿਆ।
ਹੁਣ ਕਾਲੀ ਤੇ ਕਾਲੂ ਬਹੁਤ ਖੁਸ਼ ਸਨ। ਹੁਣ ਤਿੰਨੋਂ ਜਵਾਕ ਹਰ ਰੋਜ਼ ਆਪਣੇ ਮਾਂ-ਪਿਓ ਦੇ ਨਾਲ ਖੁਰਾਕ ਲੱਭਣ ਜਾਂਦੇ ਸਨ। ਕਾਲੂ ਉਹਨਾਂ ਨੂੰ ਸਿਖਾਉਂਦਾ ਸੀ ਕਿ ਕੂੜੇ ਦੇ ਢੇਰ 'ਚੋਂ ਦਾਣੇ ਕਿਵੇਂ ਲੱਭਣੇ ਨੇ, ਖੇਤਾਂ ਵਿੱਚੋਂ ਕੀੜੇ ਕਿਵੇਂ ਫੜਨੇ ਨੇ ਤੇ ਪਾਣੀ ਦੀ ਲੋੜ ਪੈਣ 'ਤੇ ਕਿਹੜੀਆਂ ਥਾਵਾਂ 'ਤੇ ਜਾਣਾ ਸੁਰੱਖਿਅਤ ਹੈ। ਇੱਕ ਦਿਨ ਉਹਨਾਂ ਨੇ ਪਿੰਡ ਦੇ ਬੱਚਿਆਂ ਨੂੰ ਗੁਲੇਲ ਨਾਲ ਪੰਛੀਆਂ 'ਤੇ ਪੱਥਰ ਮਾਰਦੇ ਹੋਏ ਦੇਖਿਆ। ਕਾਲੂ ਨੇ ਉਹਨਾਂ ਨੂੰ ਕਿਹਾ, "ਦੇਖੋ ਬੱਚਿਓ, ਮਨੁੱਖ ਹਮੇਸ਼ਾ ਦੋ ਕਿਸਮ ਦੇ ਹੁੰਦੇ ਨੇ, ਕੁਝ ਪਿਆਰ ਕਰਨ ਵਾਲੇ ਤੇ ਕੁਝ ਨੁਕਸਾਨ ਪਹੁੰਚਾਉਣ ਵਾਲੇ। ਤੁਹਾਨੂੰ ਸਿੱਖਣਾ ਪਵੇਗਾ ਕਿ ਸਾਨੂੰ ਕਿਹੜੇ ਮਨੁੱਖ ਦੇ ਨੇੜੇ ਜਾਣਾ ਸਹੀ ਹੈ ਤੇ ਕਿਹੜਿਆਂ ਤੋਂ ਦੂਰ ਰਹਿਣਾ ਸਹੀ ਹੈ।" ਇੱਕ ਹੋਰ ਵਾਰ ਉਹਨਾਂ ਦਾ ਪਾਲਾ ਇੱਕ ਵੱਡੇ ਬਾਜ਼ ਨਾਲ ਪਿਆ। ਬਾਜ਼ ਨੇ ਸਭ ਤੋਂ ਛੋਟੇ ਚੂਜ਼ੇ ਦਾ ਪਿੱਛਾ ਕੀਤਾ, ਪਰ ਕਾਲੂ ਤੇ ਕਾਲੀ ਨੇ ਬਾਜ਼ ਨੂੰ ਉਲਝਾ ਕੇ ਆਪਣੇ ਬੱਚੇ ਨੂੰ ਬਚਾ ਲਿਆ। ਉਸ ਦਿਨ ਤੋਂ ਤਿੰਨਾਂ ਨੇ ਸਿੱਖ ਲਿਆ ਕਿ ਹਵਾ ਵਿੱਚ ਤੇਜ਼ੀ, ਹੁਸ਼ਿਆਰੀ ਤੇ ਸਹਿਯੋਗ ਨਾਲ ਹੀ ਜਾਨ ਬਚਾਈ ਜਾ ਸਕਦੀ ਹੈ। ਗਰਮੀ ਦਾ ਮੌਸਮ ਹੁਣ ਆ ਗਿਆ ਸੀ। ਪਿੱਪਲ ਦਾ ਰੁੱਖ ਹਰੇ ਪੱਤਿਆਂ ਨਾਲ ਭਰਿਆ ਹੋਇਆ ਸੀ, ਪਰ ਹੁਣ ਆਲ੍ਹਣਾ ਕੁਝ ਖਾਲੀ-ਖਾਲੀ ਲੱਗਦਾ ਸੀ, ਕਿਉਂਕਿ ਹੁਣ ਜਵਾਨ ਕਾਂ ਆਪਣੇ-ਆਪਣੇ ਸਫ਼ਰ 'ਤੇ ਜਾਣ ਲਈ ਤਿਆਰ ਸਨ। ਸਭ ਤੋਂ ਵੱਡੇ ਬੱਚੇ ਨੇ ਪਿੰਡ ਤੋਂ ਦੂਰ ਇੱਕ ਜੰਗਲ ਤੇ ਹੋਰਾਂ ਰੁੱਖਾਂ ਵਿੱਚ ਆਪਣਾ ਘਰ ਬਣਾਉਣ ਦਾ ਫੈਸਲਾ ਕੀਤਾ ਤੇ ਉਹ ਚਲਾ ਗਿਆ। ਦੂਜਾ ਬੱਚਾ ਨੇੜੇ ਹੀ ਇੱਕ ਹੋਰ ਪਿੱਪਲ ਦੇ ਦਰੱਖਤ 'ਤੇ ਆਪਣੇ ਰਹਿਣ ਦੀ ਥਾਂ ਬਣਾਉਣ ਲੱਗਾ, ਤਾਂ ਕਿ ਮਾਂ-ਪਿਓ ਨਾਲ ਕਦੇ-ਕਦੇ ਮਿਲ ਸਕੇ। ਸਭ ਤੋਂ ਵੱਡਾ ਬੱਚਾ ਕੁਝ ਦਿਨ ਹੋਰ ਮਾਂ-ਪਿਓ ਦੇ ਨਾਲ ਰਹਿਣਾ ਚਾਹੁੰਦਾ ਸੀ, ਫਿਰ ਉਹ ਵੀ ਆਪਣੀ ਜੋੜੀ ਲੱਭਣ ਲਈ ਨਿਕਲ ਪਿਆ। ਜਦੋਂ ਉਹ ਤਿੰਨੋਂ ਆਸਮਾਨ ਵਿੱਚ ਉੱਡ ਰਹੇ ਸਨ, ਤਾਂ ਕਾਲੂ ਤੇ ਕਾਲੀ ਨੇ ਇੱਕ ਦੂਜੇ ਵੱਲ ਮੁਸਕਰਾ ਕੇ ਵੇਖਿਆ। ਉਹਨਾਂ ਨੂੰ ਪਤਾ ਸੀ ਕਿ ਜੀਵਨ ਦਾ ਚੱਕਰ ਐਵੇਂ ਹੀ ਚੱਲਦਾ ਰਹੇਗਾ। ਜਿਵੇਂ ਉਹਨਾਂ ਨੇ ਘਰ ਬਣਾਇਆ, ਅੰਡੇ ਦਿੱਤੇ, ਦੇਖਭਾਲ ਕੀਤੀ, ਆਪਣੇ ਬੱਚਿਆਂ ਨੂੰ ਪਾਲਿਆ, ਹੁਣ ਉਹਨਾਂ ਦੇ ਬੱਚੇ ਵੀ ਕਿਸੇ ਨਾ ਕਿਸੇ ਦਿਨ ਆਪਣੇ ਬੱਚਿਆਂ ਲਈ ਇਹੀ ਸਭ ਕਰਨਗੇ। ਪਿੱਪਲ ਦੇ ਰੁੱਖ ਦੀ ਸਭ ਤੋਂ ਉੱਚੀ ਟਾਹਣੀ 'ਤੇ ਕਾਲੂ ਤੇ ਕਾਲੀ ਅਜੇ ਵੀ ਰਹਿੰਦੇ ਸਨ। ਹਵਾ ਵਿੱਚ ਝੂਲਦਾ ਉਹਨਾਂ ਦਾ ਆਲ੍ਹਣਾ ਹੁਣ ਸਿਰਫ਼ ਟਾਹਣੀਆਂ ਦਾ ਹੀ ਰਹਿ ਗਿਆ ਸੀ। ਟਾਹਣੀਆਂ ਦਾ ਹੀ ਨਹੀਂ ਸੀ, ਇਹ ਉਹਨਾਂ ਦੀ ਮਿਹਨਤ, ਮਮਤਾ ਅਤੇ ਯਾਦਾਂ ਦਾ ਘਰ ਸੀ। ਤੇ ਹੁਣ ਕਾਲੀ ਤੇ ਕਾਲੂ ਹਮੇਸ਼ਾ ਆਪਣੇ ਬੱਚਿਆਂ ਨੂੰ ਦੇਖਦੇ ਰਹਿੰਦੇ ਕਿ ਕਿਵੇਂ ਉਹਨਾਂ ਦੇ ਬੱਚੇ ਉਹਨਾਂ ਦੇ ਸਿਖਾਏ ਅਨੁਸਾਰ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਰਹੇ ਨੇ। ਉਹਨਾਂ ਦੇ ਬੱਚੇ ਵੀ ਆਪਣੇ ਬੱਚਿਆਂ ਲਈ ਉਸੇ ਤਰ੍ਹਾਂ ਹੁਣ ਦਾਣਾ ਪਾਣੀ ਲੈ ਕੇ ਆਉਂਦੇ, ਆਪਣੇ ਬੱਚਿਆਂ ਦੀ ਰੱਖਿਆ ਕਰਦੇ ਤੇ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਨੂੰ ਅੱਗੇ ਵਧਾ ਰਹੇ ਸਨ। ਇਹ ਸਭ ਦੇਖ ਕੇ ਕਾਲੂ ਤੇ ਕਾਲੀ ਬਹੁਤ ਖੁਸ਼ ਸਨ। ਇਸ ਤਰ੍ਹਾਂ ਇੱਕ ਕਾਂ ਤੇ ਕਾਂ ਦੀ ਕਹਾਣੀ ਵਿੱਚ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੋ ਅਸੀਂ ਆਪਣੇ ਬੱਚਿਆਂ ਨੂੰ ਸਿਖਾਉਂਦੇ ਹਾਂ, ਉਹੀ ਸਾਡੇ ਬੱਚੇ ਅੱਗੇ ਆਪਣੇ ਬੱਚਿਆਂ ਨੂੰ ਸਿਖਾਉਂਦੇ ਨੇ। ਇਸ ਲਈ ਸਾਨੂੰ ਹਮੇਸ਼ਾ ਆਪਣੇ ਬੱਚਿਆਂ ਨੂੰ ਮਿਹਨਤ ਕਰਨੀ, ਹਰ ਬੁਰੇ ਭਲੇ ਦੀ ਜਾਣ ਪਛਾਣ ਕਰਾਉਣੀ ਚਾਹੀਦੀ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਨਵੀਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤਾਂ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।